ਪੁਲਿਸ ਨੂੰ ਮਿਲੀ ਵੱਡੀ ਸਫਲਤਾ ਵੱਡੀ ਮੈਲਾ ਤਸਕਰ 460 ਗ੍ਰਾਮ ਹੈਰੋਇਨ ਅਤੇ 20000 ਡਰੱਗ ਮਨੀ ਸਮੇਤ ਕਾਬੂ ਕੁਮਾੜ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਪ੍ਰਾਪਤ ਮਿਲੀ ਜਦੋਂ ਇੱਕ ਔਰਤ ਨੂੰ 460 ਗ੍ਰਾਮ ਹੈਰੋਇਨ ਅਤੇ 20000 ਰੁਪਏ ਦੀ ਡਰੱਗ ਮਨੀ ਸਮੇਤ ਕਾਬੂ ਕੀਤਾ ਗਿਆ ਇਸ ਵਾਰ ਦੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਡੀਐਸਪੀ ਸ਼੍ਰੀ ਹਰगोविंदਪੁਰ ਸਾਇਬਰ ਜੇਸ਼ ਕੱਕੜ ਨੇ ਦੱਸਿਆ ਕਿ ਮਾਨਯੋਗ ਸ਼੍ਰੀ ਸੁਹੇਲ ਕਾਸੀਰ ਮੀਰ ਆਈਪੀਐਸ ਸੀਨੀਅਰ ਪੁਲਿਸ ਕਪਤਾਨ ਬਟਾਲਾ ਗੁਰਪ੍ਰਤਾਪ ਸਿੰਘ ਸਹੌਤਾ ਐਸਪੀ ਇਨਵੈਸਟੀਗੇਸ਼ਨ ਬਟਾਲਾ ਦੀਆਂ ਹਦਾਇਤਾਂ ਅਨੁਸਾਰ ਭੈੜੇ ਅਨਸਰਾ ਅਤੇ ਨਸ਼ੇ ਦੇ ਸਮਗੱਲਰਾਂ ਖਿਲਾਫ ਕੀਤੀ ਗਈ ਕਾਰਵਾਈ ਅਨੁਸਾਰ ਥਾਣਾ ਕੁਮਾਨ ਦੇ ਮੁਖੀ ਐਸਐਚਓ ਵਿਕਰਮ ਸਿੰਘ ਵੱਲੋਂ ਸਮੇਤ ਸੀਆਈਏ ਸਟਾਫ ਬਟਾਲਾ ਦੇ ਕਰਮਚਾਰੀਆਂ ਗਸ਼ਤ ਦੇ ਸਬੰਧ ਵਿੱਚ ਪਿੰਡ ਪੋਮਾ ਗਏ ਸਤਾਰ ਜਿੱਥੇ ਇੱਕ ਔਰਤ ਪਵਨਦੀਪ ਕੌਰ ਪਤਨੀ ਅਮਰਿਤਪਾਲ ਸਿੰਘ ਵਾਸੀ ਭੋਮਾ ਪਾਸੋਂ 460 ਗ੍ਰਾਮ ਹੈਰੋਇਨ ਅਤੇ ਇੱਕ ਕੰਪਿਊਟਰ ਕੰਡਾ ਅਤੇ 20000 ਰੁਪਏ ਭਾਰਤੀ ਕਰੰਸੀ ਡਰੱਗ ਮਨੀ ਸਮੇਤ ਕਾਬੂ ਕਰ ਲਿਆ ਪੁਸ਼ਗੀਸ਼ ਦਰਾਟ ਪਵਨਦੀਪ ਕੌਰ ਨੇ ਦੱਸਿਆ ਕਿ ਉਸਨੇ ਇਹ ਹੈਰੋਇਨ ਲਾਪਰੇ ਸਿੰਘ ਉਰਫ ਭੋਲਾ ਪੁੱਤਰ ਗੁਰਜੀਤ ਸਿੰਘ ਵਾਸੀ ਭੋਮਾ ਕੋਲੋਂ ਖਰੀਦੀ ਹੈ ਹੁਣਾਂ ਦੱਸਿਆ ਕਿ ਪਵਨਦੀਪ ਕੌਰ ਨੂੰ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਅਤੇ ਅਗਲੀ ਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁਖਤਸਰ ਸਾਹਿਬ ਵੱਲੋਂ ਤੁਹਾਡੇ ਡੀਵੀ ਸਾਹਿਬ ਵੱਲੋਂ ਚਲਾਇਆ ਗਿਆ ਨਸ਼ਾ ਵਿਰੋਧ ਜੁੱਦ ਨੂੰ ਉਸ ਸਮੇਂ ਬੜਾ ਵਜਹ ਹਲਾਰਾ ਮਿਲਿਆ ਜਦੋਂ ਤੁਹਾਡੇ ਮਾਨਯੋਗ ਐਸਪੀ ਸਾਹਿਬ ਸ਼੍ਰੀ ਜਗੇਰ ਸਿੰਘ ਸਾਹਿਬ ਦੀ ਨਿਸ਼ਾਨਦੇਸ਼ ਤੇ ਤੁਹਾਡੇ ਡੀਐਸਪੀ ਐਸਪੀਡੀ ਸਾਹਿਬ ਦੀ ਥੋੜਾ ਥੋੜਾ ਸਾਹਿਬ ਦੀ ਜਿਹੜੀ ਹਰ ਡਾਇਰੈਕਸ਼ਨਸ ਤੇ ਹਨ ਥਾਣਾ ਕਮਾਂਡ ਦੀ ਪੁਲਿਸ ਨੂੰ ਉਸ ਦਿਵ 250 ਦਾ ਕੋਈ ਜਦੋਂ ਉਹਨਾਂ ਨੇ ਇੱਕ ਘੋਮਾ ਦੀ ਇੱਕ ਔਰਤ ਨੂੰ 460 ਗ੍ਰਾਮ ਦੇ ਨਾਲ 400 ਫੇਰਾਂ ਦੇ ਨਾਲ ਦਰਫਾ ਦਿੱਤਾ ਇਹ ਲਿਡੀਆ ਨਾਮ ਪਵਨਿਕ ਕੋ ਹੈ ਤੇ ਜਿਹੜੀ ਕੋ ਉਪਰਾਮਭ ਖੈਰ ਹੋਈ ਹੈ ਉਹਦੇ ਨਾਲ ਨਾਲ ਇਹਦੇ ਕੋਲ ਇਹ ਠੰਡਾ ਜਿੰਦੂ ਜਿਹਨੂੰ ਉਹ ਤੋਲ ਕੇ ਵੇਚੀ ਸੀ ਤੇ ਨਾਲ ਡਰਗਮਨੀ 20000 ਰੁਪਿਆ ਬ੍ਰਮ ਹੋਈ ਹੈ ਇਸ ਦੱਸਣਯੋਗ ਹੈ ਕਿ ਜਿੱਤੋ ਇਹ ਲੈਦੀ ਸੀ ਉਦੋਂ ਵੀ ਨਾਲ ਉਹ ਵੀ ਪਤੀ ਜਿੰਦਾ ਇਨਵੋਲ ਹੈ ਜਿਹੜਾ ਜਿਹੜਾ ਇਹ ਪਤੀ ਹੈ ਜਿਹੜਾ ਅੰਮ੍ਰਿਤਪਾਲ ਕੋਲ ਜਿਹਦੇ ਆਲਰੇਡੀ 7 ਪਰਚੇ ਨੇ ਉਦੋਂ ਇਸ ਟਾਈਮ ਉਹ ਜੇਲ੍ਹ ਵਿੱਚ ਪੰਦਾ ਨੂੰ ਜਾਣੇ ਉਹ ਵੀ ਇਸੇ ਮਾਮਲੇ ਵਿੱਚ ਜਿਹੜਾ ਨਾਲ ਹੀ ਇਨਵੋਲ ਹੈ ਜਿਨੂੰ ਵੀ ਪਾਰਟੀ ਨਾਲ ਰੱਖ ਕੇ ਉਸ ਨੂੰ ਵੀ ਹੀ ਰਿਮਾਂਡ ਤੇ ਲਿਆ ਕੇ ਕੋਸ਼ਿਸ਼ ਕਰਾਂਗੇ ਜਿਤਨਾ ਜਰਾ ਹੋਟਲਾਸੇ ਹੋਣਗੇ ਤਰਾ ਸ਼ੇਰ ਕਰਾਂਗੇ ਸਰ ਇਹਦੇ ਪਤੀ ਤੇ ਕਿਹੜੇ ਕਿਹੜੇ ਪਰਚੇ ਦਰਜ ਹੈ ਜੀ ਐਨਡੀਪੀਐਸ ਦੇ ਜਾਂ ਹੋਰ ਵੀ ਇਹਦੇ ਨਾਲ ਇਹਦੇ ਤੇ 302 ਦੇ ਜਾਂ ਹੋਰ ਵੈਲਿਊਸ ਜਿਹੜੀਆਂ ਹੈਗੀਆਂ ਸੈਕਸ਼ਨ ਜਿਹੜੀਆਂ ਉਹਦੇ ਪਰਚੇ ਦੱਸ ਸਕਦੇ ਸਰ ਨੇ ਇਹ ਇਹਦੇ ਜਿਹੜੀ ਲੀਡੀ ਹੈ ਜਿਹਦਾ ਅਸੀਂ ਰਿਮਾਂਡ ਲੈ ਰਹੇ ਆਂ ਮੁਨਰ ਮਹਾਤੀ ਹਨ ਮਿਲਿਆ ਜਿਹ ਦੱਸਿਆ ਸਤਾਉ ਨੇ ਇਸੇ ਦੌਰਾਨ ਅਸੀਂ ਪੂਰਵ 42 ਜਿਹੜੀ ਬ੍ਰੀਫ ਵੀ ਕੋਸ਼ਿਸ਼ ਕਰਾਂਗੇ ਜਿਤਨਾ ਖਾਸ ਹੋਊਗਾ ਤਨਾ ਸੇਰ ਕਰਾਂ ਸਰ ਇਹਦੇ ਤੇ ਇਹ ਔਰਤ ਇਕੱਲੀ ਕੰਮ ਕਰਦੀ ਸੀ ਕਿ ਜਾਂ ਤੇ ਨਾਲ ਹੋਰ ਵੀ ਕੋਈ ਸਾਥੀ ਜਿਹੜਾ ਕੰਮ ਕਰਦਾ ਹੈ ਮੈਂ ਜਿਸਦਾ ਨੁਸਿਆ ਕਿ ਸਾਥ ਦੀ ਕਲਾਪੂਰੀ ਉਹ ਵੀ ਨਾਲ ਇਨਵੋਲ ਕੀ ਉਹ ਵੀ ਪਤੀ ਨਾਲ ਸ਼ਾਮਲ ਹੈ ਇਹਦਾ ਪਤੀ ਜਿਹੜਾ ਜਿਆ ਉਹ ਵੀ ਉਹਦੀ ਵਿੱਚ ਮੁੱਢਪਾ ਸਾਹਮਣੇ ਆਈ ਹੈ ਉਹ ਵੀ ਉਹ ਪਰਦੇਸ਼ ਸ਼ਾਮਲ ਹੈ ਇਹ ਕਿੱਥੋਂ ਥੋੜਾ ਜੀ ਇਹ ਇਸ ਲੇਡੀ ਨੂੰ ਅਸੀਂ ਇਹਦੇ ਘਰ ਦੇ ਬਾਹਰੋਂ ਹੀ ਪਿੰਡ ਭੋਮੇ ਦੇ